ਤੇਗ ਬਹਾਦਰ ਸਿਮਰਿਐ, ਕਰ ਨੌ ਨਿਧਿ ਆਵੈ ਧਾਇ, ਸਭ ਥਾਇ ਹੋਏ ਸਹਾਇ। ਨੌਵੇਂ ਪਾਤਸ਼ਾਹ ਜੀ ਨਾਲ ਸੰਬੰਧਿਤ ਅਨੇਕਾਂ ਸਥਾਨ ਬਣੇ ਹੋਏ ਨੇ। ਅੱਜ ਉਹਨਾਂ ਦੇ ਪ੍ਰਕਾਸ਼ ਪੁਰਬ ਮੌਕੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਇਤਿਹਾਸਕ ਕਸਬਾ ਸਮਾਣਾ ਦੇ, ਜਿੱਥੇ ਗੁਰਦੁਆਰਾ ਥੜਾ ਸਾਹਿਬ ਸਥਿਤ ਹੈ ਤੇ ਗੁਰੂ ਸਾਹਿਬ ਜੀ ਦੀ ਬਣਾਈ ਹੋਈ ਬਾਉਲੀ ਵੀ ਸਥਿਤ ਹੈ। ਗੁਰੂ ਜੀ ਸਮਾਣੇ ਤੋਂ ਲਹਿੰਦੇ ਮਹੱਲਾ ਇਮਾਮਗੜ੍ਹ ਤੇ ਮਹੱਲਾ ਮਜਾਣੀਆਂ ਦੇ ਦਰਮਿਆਨ ਵੱਡੀ ਮਸੀਤ ਪਾਸ ਸਾਈ ਅਨਾਇਤ ਅਲੀ ਜੀ ਦੀ ਝੁੱਗੀ ਪਾਸ ਡੇਰੇ ਲਾਏ, ਜਿੱਥੇ ਅੱਜ ਕੱਲ੍ਹ ਸਥਾਨ ਗੁਰੂ ਕੀ ਖੂਹੀ ਬਾਉਲੀ ਸਾਹਿਬ ਸੁਸ਼ੋਭਿਤ ਹੈ। ਸਾਈ ਅਨਾਇਤ ਅਲੀ ਜੀ ਨੇ ਦਰਸ਼ਨ ਕੀਤੇ ਤੇ ਨਵਾਬ ਭੀਖਣ ਖਾਨ ਨੂੰ ਸੁਨੇਹਾ ਭੇਜਿਆ ਕਿ ਸਤਿਗੁਰਾਂ ਦੇ ਦਰਸ਼ਨ ਕਰੋ, ਉਹ ਸਮਾਣਾ ਵਿਖੇ ਪਹੁੰਚੇ ਹੋਏ ਨੇ। ਭੀਖਣ ਖਾਂ ਗੁਰਾਂ ਦੇ ਦਰਸ਼ਨ ਕਰਨ ਲਈ ਸਮਾਣੇ ਆਇਆ ਤੇ ਅਨੇਕਾਂ ਸੰਗਤਾਂ ਜੁੜ ਗਈਆਂ। ਤੇ ਲੰਗਰ ਤਿਆਰ ਕਰਨ ਲਈ ਜਦੋਂ ਲਾਂਗਰੀ ਸਿੰਘ ਪਾਣੀ ਲੈਣ ਗਿਆ ਤਾਂ ਗੁਰੂ ਘਰਾਂ ਦੇ ਦੋਖੀ ਵੀ ਬਹੁਤ ਹੁੰਦੇ ਨੇ, ਤਾਂ ਈਰਖਾ ਦੇ ਮਾਰੇ ਗੁਰੂ ਘਰਾਂ ਦੇ ਦੋਖੀਆਂ ਨੇ ਖੂਹਾਂ ਵਿੱਚ ਗਊਆਂ ਦੇ ਹੱਡ ਸੁੱਟ ਦਿੱਤੇ ਤੇ ਲਾਂਗਰੀ ਸਿੱਖ ਨੇ ਆ ਕੇ ਸਾਰੀ ਵਿਥਿਆ ਗੁਰੂ ਸਾਹਿਬ ਨੂੰ ਸੁਣਾਈ ਕਿ ਪਾਣੀ ਦੇ ਵਿੱਚ ਤਾਂ ਗਊਆਂ ਦੇ ਹੱਡ ਸੁੱਟ ਦਿੱਤੇ ਨੇ। ਇਸ ਗੱਲ ਤੋਂ ਅਨਾਇਤ ਅਲੀ ਤੇ ਭੀਖਣ ਸ਼ਾਹ ਵੀ ਬੜੇ ਹੈਰਾਨ ਹੋਏ ਤੇ ਗੁਰੂ ਜੀ ਨੇ ਉਰੇ ਖੂਹੀ ਦਾ ਟੱਪਾ ਲਾਇਆ ਤੇ ਸੰਗਤਾਂ ਨੂੰ ਕਿਹਾ ਕਿ ਇੱਥੇ ਖੂਹੀ ਪੱਟੋ ਤੇ ਇੱਥੇ ਮਿੱਠਾ ਤੇ ਠੰਡਾ ਜਲ ਨਿਕਲਿਆ ਤੇ ਇਹ ਖੂਹੀ ਅੱਜ ਵੀ ਇਸ ਸਥਾਨ ਉੱਤੇ ਬਣੀ ਹੋਈ ਹੈ, ਜਿਹਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਨਿਮਾਣ ਦੇ ਵਿੱਚ ਪਹੁੰਚ ਗਈ ਕਿਉਂਕਿ ਉਦੋਂ ਨਾਲੋਂ ਬਹੁਤ ਉੱਚਾ ਹੋ ਗਿਆ ਤੇ ਅੱਜ ਵੀ ਸ਼ਰਧਾ ਸਤਿਕਾਰ ਦੇ ਨਾਲ ਸੰਗਤਾਂ ਇੱਥੋਂ ਜਲ ਛਕਦੀਆਂ ਨੇ। ਤੇ ਇਹ ਗੁਰਦੁਆਰਾ ਥੜਾ ਸਾਹਿਬ ਦੇ ਵਿੱਚ ਹੀ ਬਾਉਲੀ ਸਾਹਿਬ ਵੀ ਬਣੀ ਹੋਈ ਆ ਸਮਾਣੇ। ਕਦੇ ਜਾਓ ਤਾਂ ਦਰਸ਼ਨ ਜ਼ਰੂਰ ਕਰਕੇ ਆਇਓ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਗੁਰੂ।